ਬੱਲੇ ਬੱਲੇ, ਭੱਜਿਓ ਭੱਜਿਓ, ਸਾਨੂੰ ਬਚਾਇਓ, ਕੈਮਰਾ ਬਚਾਇਓ। ਰੋਕੋ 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 ਰੋਕੋ, ਹਾਂ ਹੱਟ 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 ਹੱਟ, ਆ ਚੋਰੀ ਮਾਰਦੀ। ਦੇਖਿਓ ਬੰਦਾ ਹੀ ਰਗੜਦਾ ਸਾਲੇ, ਬੌਲ ਵੀ ਨਹੀਂ ਰੁਕੇ, ਦੰਦ ਕੱਢਦਾ ਸਾਲਾ ਫੇਰ ਹਰਾਮਜ਼ਾਦਾ। ਹੈਂ? ਆ ਕਸਮ ਸਾਲਾ ਹੱਦ ਆ ਕਰਦੇ ਭੈਣ ਚੋਦ, ਲੱਤਾਂ ਤੜਾ ਦੇਣੀ ਸੀ ਉਹ ਮੁੰਡੇ ਦੀਆਂ। ਸਾਲਿਆਂ ਨੂੰ ਜਾਨ ਦੀ ਪਈ ਹੋਈ ਹੈ।
ਭਾਜੀ ਧੱਕਾ, ਇਹ ਧੱਕਾ ਭਾਜੀ।
ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ।
ਭਾਜੀ ਧੱਕਾ ਕਰੀ ਜਾਂਦੇ ਆ।
ਇਹ ਤੋਂ ਮੈਕ ਖੋਹਵੋ ਯਾਰ।
ਭਾਜੀ ਧੱਕਾ, ਇਹ ਧੱਕਾ ਭਾਜੀ।
ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ।
ਭਾਜੀ ਧੱਕਾ ਕਰੀ ਜਾਂਦੇ ਆ।
ਇਹ ਤੋਂ ਮੈਕ ਖੋਹਵੋ ਯਾਰ।
ਓ ਚੱਲ ਓ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀਂ ਵੀਰ ਮਾੜਾ।
ਓਏ ਦੋਜੀਆ, ਤੂੰ ਕਿੱਧਰ ਭੱਜਾ ਫਿਰਨ ਡਿਆ ਵਾ?
ਓ ਪਾਪਾ, ਜਿੰਨੀ ਉਹਨੇ ਨੱਪੀ ਆ ਨਾ, ਪਿੱਛੇ ਬੈਠੇ ਹੋਵਾਂਗੇ, ਬੱਸ ਤੇ ਜਾਵਾਂਗੇ।
ਓ ਪੁੱਤ, ਜਿੰਨੀ ਉਹ ਉਡਾਉਣ ਡਿਆ ਨਾ, ਉਹਨੇ ਮਗਰ ਤੱਕ ਪਾੜ ਦੇਣੀ ਸਾਰੀ, ਕਿਸੇ ਨੇ ਵੀ ਨਹੀਂ ਬਚਣਾ। ਓਏ ਮੌਤ ਤੋਂ ਏਡਾ ਡਰੀਦਾ ਨਹੀਂ ਹੁੰਦਾ, ਇਹ ਤੇ ਇੱਕ ਦਿਨ ਆਉਣੀ ਹੀ ਆਉਣੀ ਆ।
ਓ ਪਾਪਾ, ਤੂੰ ਤੇ ਪੋਤੇ ਪੋਤਰੀਆਂ ਖਿਡਾ ਲਏ ਆ, ਸਾਡਾ ਤੇ ਹਲੇ ਵਿਆਹ ਵੀ ਨਹੀਂ ਹੋਇਆ।
ਰੋਂਦਾ ਵਿਆਹ ਨੂੰ, ਓ ਪਛਤਾਏਗਾ।
ਮਾਤਾ, ਤੂੰ ਹਿੱਲਣ ਡਈ ਕਿ ਬੱਸ ਹਿੱਲਣ ਡਈ ਆ?
ਮੈਂ ਤੇ ਆਪ ਇਹੋ ਸੋਚਣ ਡਈ ਵੇਖ ਡਾਕਟਰਾ, ਇੱਕ ਲਈ ਕਢਾਉਣੇ ਆ। ਇਹ ਉੱਧਰ ਵੇਖ ਕੀ ਗੱਲ ਹੋਈ ਆ, ਬੱਸ ਤੇ ਲਾਰੇ ਤੇ ਚੜ੍ਹ ਗਈ ਆ। ਮੇਰੀਆਂ ਤੇ ਵੱਖੀਆਂ ਅੰਦਰ ਪੈ ਚੱਲੀਆਂ ਆ।
ਬੱਸ ਲੱਗਦਾ ਫਿਰ ਖਰਾਬੀ ਕਰਨ
ਓ ਭਰਾਵਾ, ਇਹਨੂੰ ਕਹਿ ਹੌਲੀ ਚਲਾ, ਮੇਰੇ ਤੇ ਦੁੱਧ ਦਾ ਪਨੀਰ ਬਣ ਜਾਣਾ ਵਾ।
ਰੋਕੋ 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 ਰੋਕੋ, ਹਾਂ ਹੱਟ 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 ਹੱਟ, ਆ ਚੋਰੀ ਮਾਰਦੀ। ਦੇਖਿਓ ਬੰਦਾ ਹੀ ਰਗੜਦਾ ਸਾਲੇ, ਬੌਲ ਵੀ ਨਹੀਂ ਰੁਕੇ, ਦੰਦ ਕੱਢਦਾ ਸਾਲਾ ਫੇਰ ਹਰਾਮਜ਼ਾਦਾ। ਹੈਂ? ਆ ਕਸਮ ਸਾਲਾ ਹੱਦ ਆ ਕਰਦੇ ਭੈਣ ਚੋਦ, ਲੱਤਾਂ ਤੜਾ ਦੇਣੀ ਸੀ ਉਹ ਮੁੰਡੇ ਦੀਆਂ। ਸਾਲਿਆਂ ਨੂੰ ਜਾਨ ਦੀ ਪਈ ਹੋਈ ਹੈ। ਹੈਂ? ਤਾਰ ਕੱਢੋ ਤਾਰ।
ਭਾਜੀ ਧੱਕਾ, ਇਹ ਧੱਕਾ ਭਾਜੀ।
ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ।
ਭਾਜੀ ਧੱਕਾ ਕਰੀ ਜਾਂਦੇ ਆ।
ਇਹ ਤੋਂ ਮੈਕ ਖੋਹਵੋ ਯਾਰ।
ਭਾਜੀ ਧੱਕਾ, ਇਹ ਧੱਕਾ ਭਾਜੀ।
ਬੱਬੂ ਵੀਰ, ਇਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ।
ਭਾਜੀ ਧੱਕਾ ਕਰੀ ਜਾਂਦੇ ਆ।
ਇਹ ਤੋਂ ਮੈਕ ਖੋਹਵੋ ਯਾਰ।
ਓ ਚੱਲ ਓ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ। ਆ ਵੇਖੀਂ ਵੀਰ ਮਾੜਾ।
ਓਏ ਦੋਜੀਆ, ਤੂੰ ਕਿੱਧਰ ਭੱਜਾ ਫਿਰਨ ਡਿਆ ਵਾ?
ਓ ਪਾਪਾ, ਜਿੰਨੀ ਉਹਨੇ ਨੱਪੀ ਆ ਨਾ, ਪਿੱਛੇ ਬੈਠੇ ਹੋਵਾਂਗੇ, ਬੱਸ ਤੇ ਜਾਵਾਂਗੇ।
ਓ ਪੁੱਤ, ਜਿੰਨੀ ਉਹ ਉਡਾਉਣ ਡਿਆ ਨਾ, ਉਹਨੇ ਮਗਰ ਤੱਕ ਪਾੜ ਦੇਣੀ ਸਾਰੀ, ਕਿਸੇ ਨੇ ਵੀ ਨਹੀਂ।